ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਦੀਨਾਨਗਰ। ਪਿਛਲੇ ਦਿਨੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਆਪਣੇ ਚੈਨਲ ਤੇ ਕਿ ਇੱਥੇ ਅਨਅਧਾਰਤ ਕਲੋਨੀਆਂ ਦਾ ਬਹੁਤ ਸਾਰਾ ਜਾਲ ਵਿਛਿਆ ਹੋਇਆ ਹੈ। ਜਿਸ ਕਲੋਨੀ ਦੀ ਅਸੀਂ ਖਬਰ ਕੀਤੀ ਸੀ, ਅੱਜ ਦੀਨਾਨਗਰ ਦਾ ਪ੍ਰਸ਼ਾਸਨ ਉੱਥੇ ਆਪਣਾ ਪੂਰਾ ਅਮਲਾ ਲੈ ਕੇ ਗਿਆ ਤੇ ਉਸ ਕਲੋਨੀ ਨੂੰ ਢਾਉਣ ਵਾਸਤੇ ਪੂਰੀ ਤਿਆਰੀ ਨਾਲ ਉੱਥੇ ਕੰਮ ਸਟਾਰਟ ਕੀਤਾ। ਪਰ ਜਿਹੜੀਆਂ ਤਸਵੀਰਾਂ ਨੇ, ਇਹ ਕੁਝ ਹੋਰ ਹੀ ਬੋਲ ਰਹੀਆਂ ਨੇ। ਇੱਥੇ ਇਹ ਤਸਵੀਰਾਂ ਜੇ ਅਸੀਂ ਦੇਖੀਏ ਤਾਂ ਇੱਥੋਂ ਐਉਂ ਲੱਗਦਾ ਵਾ ਕਿ ਸਿਰਫ ਤੇ ਸਿਰਫ ਇਹ ਕਲੋਨੀ ਢਾਈ ਨਹੀਂ ਜਾ ਰਹੀ, ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਉੱਥੇ ਸੀਵਰੇਜ ਵੀ ਪਿਆ ਸੀ, ਉੱਥੇ ਕੱਚੀਆਂ ਸੜਕਾਂ ਵੀ ਪ੍ਰੋਪਰ ਬਣੀਆਂ ਸਨ ਤੇ ਉੱਥੇ ਜਿਹੜਾ ਵਾ ਅ, ਬਕਾਇਦਾ ਉਹਨਾਂ ਨੇ ਮਾਰਕਿੰਗ ਵੀ ਕੀਤੀ ਸੀ। ਪਰ ਇਹਨਾਂ ਨੇ ਸਿਰਫ ਦੋ ਤਿੰਨ ਨੀਹਾਂ ਤੋੜ ਕੇ ਤੇ ਉੱਥੋਂ ਚੱਲਦੇ ਬਣੇ ਆ, ਕਿਉਂਕਿ ਇੱਥੋਂ ਸਾਫ਼ ਨਜ਼ਰ ਆਂਦਾ ਵਾ ਕਿ ਪ੍ਰਸ਼ਾਸਨ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੀ ਇਹ ਕਲੋਨੀਆਂ ਜਿਹੜੀਆਂ ਡਿਵੈਲਪ ਹੋ ਰਹੀਆਂ ਨੇ ਤੇ ਉੱਚ ਅਧਿਕਾਰੀਆਂ ਨੂੰ ਦੱਸਣ ਵਾਸਤੇ ਕਿ ਹਾਂ ਜੀ, ਅਸੀਂ ਤੁਹਾਡਾ ਜੋ ਤੁਸੀਂ ਸਾਨੂੰ ਹੁਕਮ ਦਿੱਤੇ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਹਕੀਕਤ ਤੇ ਜਾ ਕੇ ਜੇ ਦੇਖਿਆ ਜਾਏ ਤੇ ਕੋਈ ਵੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੋ ਰਹੀ। ਇਹਦੇ ਨਾਲ ਹੋਏਗਾ ਕੀ? ਇਹਦੇ ਨਾਲ ਉੱਥੋਂ ਦੇ ਲੋਕਾਂ ਦਾ ਨੁਕਸਾਨ ਹੋਏਗਾ। ਜਿਹੜੇ ਲੋਕ ਬਚ ਗਏ ਸੀ, ਅੱਜ ਉਹ ਉੱਥੇ ਫਿਰ ਦੁਬਾਰਾ ਜਾ ਕੇ ਪਲਾਟ ਖਰੀਦਣਗੇ ਤੇ ਫਸ ਜਾਣਗੇ, ਕਿਉਂਕਿ ਇੱਥੇ ਦੱਸਣਯੋਗ ਆ ਕਿ ਉੱਥੇ ਬਹੁਤ ਸਾਰੇ ਪਲਾਟਾਂ ਦੀਆਂ ਰਜਿਸਟਰੀਆਂ ਵੀ ਹੋ ਗਈਆਂ। ਅਸੀਂ ਇੱਥੇ ਇਹ ਵੀ ਦੱਸਾਂਗੇ ਕਿ ਛੇ ਮਹੀਨੇ ਪਹਿਲੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਕੀਤੀ ਸੀ ਕਿ ਇੱਕ ਕਲੋਨੀ ਡਿਵੈਲਪ ਹੋ ਰਹੀ ਆ, ਜਿਹੜੀ ਕਲੋਨੀ ਤੁਸੀਂ ਆਹ ਤਸਵੀਰਾਂ 'ਚ ਦੇਖ ਰਹੇ, ਜਿਹਨੂੰ ਹੁਣ ਅੱਜ ਖਾਨਾ ਪੂਰਤੀ ਵਾਸਤੇ ਢਾਹ ਰਹੇ ਨੇ, ਪਰ ਉਹਨਾਂ ਨੇ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ। ਤੇ ਹੋਇਆ ਕੀ ਕਿ ਪਹਿਲੇ ਤਾਂ ਸਿਰਫ ਉੱਥੇ ਇੱਕ ਘਰ ਬਣਿਆ ਸੀ, ਅੱਜ ਉੱਥੇ ਲਗਭਗ ਤਿੰਨ ਤੋਂ ਚਾਰ ਘਰ ਬਣ ਗਏ ਨੇ। ਜੇ ਇਸ ਤਰ੍ਹਾਂ ਹੀ ਪ੍ਰਸ਼ਾਸਨ ਅਧਿਕਾਰੀ ਸਿਰਫ ਖਾਨਾ ਪੂਰਤੀ ਕਰਨਗੇ ਤੇ ਉੱਥੇ ਲੋਕ ਫਸ ਜਾਣਗੇ। ਫਸਣਗੇ ਕਿੱਦਾਂ? ਨਾ ਤੇ ਉੱਥੇ ਬਿਜਲੀ ਦਾ ਮੀਟਰ ਲੱਗੇਗਾ, ਨਾ ਹੀ ਉੱਥੇ ਕੱਲ ਨੂੰ ਸੀਵਰੇਜ ਜਿਹੜਾ ਕਮੇਟੀ ਦਾ ਪ੍ਰੋਪਰ ਸੀਵਰੇਜ ਪਏਗਾ ਤੇ ਨਾ ਹੀ ਉੱਥੇ ਜਿਹੜਾ ਇਹਨਾਂ ਨੂੰ ਕਲੋਨੀ ਜਿਨ੍ਹਾਂ ਨੇ ਘਰ ਬਣਾਉਣਾ ਉਹਨਾਂ ਨੂੰ ਕੋਈ ਲੋਨ ਮਿਲੇਗਾ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਜਿਹੜੀ ਵੀ ਕਲੋਨੀ 'ਚ ਤੁਸੀਂ ਘਰ ਬਣਾਉਣਾ ਚਾਹੁੰਦੇ ਜੀ, ਉਹਦਾ ਪ੍ਰੋਪਰ ਪਤਾ ਕਰ ਲਓ, ਕਿਉਂਕਿ ਇਹ ਹੋ ਸਕਦਾ ਹੈ ਜਿਨ੍ਹਾਂ ਨੇ ਘਰ ਬਣਾਇਆ ਹੋਏ ਉਹਨਾਂ ਨੇ ਪਹਿਲੇ ਪਤਾ ਵੀ ਕੀਤਾ ਹੋਏ ਕਿ ਹਾਂ ਵੀ ਇਹ ਕਲੋਨੀ ਪਾਸ ਆ ਜਾਂ ਕਿਵੇਂ ਆ, ਉਹਨਾਂ ਨੇ ਉੱਥੇ ਆਪਣਾ ਰਹਿਣ ਬਸੇਰਾ ਬਣਾ ਲਿਆ। ਪਰ ਅੱਜ ਹਾਲਾਤ ਦੇਖ ਲਓ ਕਿ ਅੱਜ ਉਸੇ ਕਮੇਟੀ ਦੇ ਕੁਝ ਅਧਿਕਾਰੀ ਕਲੋਨੀ ਢਾਉਣ ਵਾਸਤੇ ਚਲੇ ਗਏ ਨੇ। ਸੋ ਅਸੀਂ ਸਮਝਦਾਰ ਬਣੀਏ ਤੇ ਆਪਣਾ ਬਚਾਅ ਕਰੀਏ ਤੇ ਅਸੀਂ ਇਹ ਲਗਾਤਾਰ ਖਬਰਾਂ ਉਦੋਂ ਤੱਕ ਦਿਖਾਉਂਦੇ ਰਵਾਂਗੇ ਜਦੋਂ ਤੱਕ ਦੀਨਾਨਗਰ ਦੇ ਵਿੱਚ ਅਨਅਧਿਕਾਰਤ ਕਲੋਨੀਆਂ ਜਿਹੜੀਆਂ ਜਿਹੜੀਆਂ ਗਲਤ ਤਰੀਕੇ ਨਾਲ ਕਲੋਨੀਆਂ ਕੱਟੀਆਂ ਗਈਆਂ, ਉਹਨਾਂ ਦਾ ਸਫਾਇਆ ਨਹੀਂ ਹੁੰਦਾ। ਧੰਨਵਾਦ ਜੀ।